ਜੈ ਮਸਤਾ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ। ਤੁਸੀਂ ਦੇਖ ਰਹੇ ਹੋ ਤੁਹਾਡਾ ਚੈਨਲ ਮਸਤਾ ਦਾ ਦਾਸ। ਅੱਜ ਦੀ ਜਿਹੜੀ ਵੀਡੀਓ ਆ, ਉਸ ਦੇ ਵਿੱਚ ਆਪਾਂ ਗੱਲ ਕਰਾਂਗੇ ਸਾਈਂ ਜੀ ਕੱਚ ਤੇ ਕਿਉਂ ਨੱਚੇ ਸੀ, ਕਿਸ ਨੇ ਕਿਹਾ ਸੀ, ਕੀ ਵਜ੍ਹਾ ਬਣੀ ਸੀ। ਕੋਈ ਵਜ੍ਹਾ ਬਣੀ ਸੀ ਤਾਂ ਹੀ ਨੱਚੇ ਸੀ, ਬਿਨਾਂ ਗੱਲ ਤੋਂ ਨਹੀਂ। ਪਰ ਅੱਜ ਕੱਲ੍ਹ ਦੇ ਜਿਹੜੇ ਇੰਸਟਾਗ੍ਰਾਮ ਵਾਲੇ ਆ ਸਾਈਂ, ਯੂਟਿਊਬ ਵਾਲੇ ਸਾਈਂ, ਫੇਸਬੁੱਕ ਵਾਲੇ, ਉਹ ਬਿਨਾਂ ਗੱਲ ਤੋਂ ਹੀ ਨੱਚੀ ਜਾਂਦੇ ਆ। ਆ ਤੁਸੀਂ ਵੀਡੀਓ ਦੇਖ ਰਹੇ ਹੋ ਕੀ ਕਰਦੇ ਆ, ਬਿਨਾਂ ਗੱਲ ਤੋਂ ਹੀ ਨੱਚੀ ਜਾਂਦੇ। ਕੋਈ ਸਾਈਂ ਜੀ ਦੀ ਮੂਰਤੀ ਬਣਵਾਈ ਆ, ਸਰੂਪ ਬਣਾਇਆ, ਉਸ ਨੂੰ ਫੜ ਕੇ ਕੋਲ ਨੱਚੀ ਜਾਂਦਾ। ਚਲੋ ਇੱਕ ਹੁੰਦਾ ਆ ਬੰਦਾ, ਚਲੋ ਜੀ ਵੈਸੇ ਨੱਚਦਾ ਆ, ਸਾਈਂ ਦੀ ਤਸਵੀਰ ਵੀ ਲੱਗੀ ਆ, ਕੋਈ ਗੱਲ ਨਹੀਂ, ਵੈਸੇ ਨੱਚਦਾ। ਉੱਤੋਂ ਸਾਈਂ ਵੀ ਆਏ ਖੜੇ ਨੱਚਦੇ ਆ। ਕਿ ਸਾਈਂ ਜੀ ਨੂੰ ਤਾਂ ਕਿਸੇ ਨੇ ਕਿਹਾ ਸੀ, ਸਾਈਂ ਜੀ ਦੇ ਕੋਈ ਐਸੇ ਹਾਲਾਤ ਬਣੇ ਸੀ ਤੇ ਸਾਈਂ ਜੀ ਨੂੰ ਕੱਚ ਤੇ ਨਚਾਇਆ। ਪਰ ਜਿਹੜੇ ਅੱਜ ਕੱਲ੍ਹ ਦੇ ਆ, ਜਿਹੜੇ ਤੁਸੀਂ ਦੇਖ ਕੇ ਹਟੇ ਹੋਣੀ ਵੀਡੀਓ, ਇਹ ਬਿਨਾਂ ਗੱਲ ਤੋਂ ਹੀ ਨੱਚੀ ਜਾਂਦੇ ਆ, ਕੋਈ ਮਤਲਬ ਹੀ ਨਹੀਂ। ਇੱਕ ਸਾਈਂ ਆ, ਉਹ ਗਾਈ ਵੀ ਜਾਂਦਾ, ਨੱਚੀ ਵੀ ਜਾਂਦਾ। ਉਹ ਵੀ ਤੁਸੀਂ ਦੇਖ ਲਿਓ, ਵੀਡੀਓ ਇਹਦੇ ਨਾਲ ਚੱਲੂਗੀ, ਉਹ ਵੀ ਦੇਖ ਲਿਓ ਕਿ ਕੀ ਮਤਲਬ ਇਹਨਾਂ ਦਾ। ਤੇ ਸਾਈਂ ਜੀ ਕਿਉਂ ਨੱਚੇ ਸੀ? ਸਾਈਂ ਜੀ ਨੂੰ ਤਾਂ ਸਾਈਂ ਜੀ ਦੇ ਮੁਰਸ਼ਿਦ ਬਾਪੂ ਬ੍ਰਹਮ ਜੋਗੀ ਜੀ, ਉਹਨਾਂ ਨੇ ਕਿਹਾ ਸੀ। ਉਹ ਵੀ ਬਿਨਾਂ ਗੱਲ ਤੋਂ ਨਹੀਂ ਕਿਹਾ ਸੀ ਸਾਈਂ ਜੀ ਨੂੰ ਕਿ ਹਾਂ ਵੀ ਤੂੰ ਨੱਚ ਕੱਚ ਤੇ, ਉਹ ਵੀ ਨਾ। ਸਾਈਂ ਜੀ ਜਦੋਂ ਬਾਪੂ ਜੀ ਦੇ ਕੋਲ ਰਹਿੰਦੇ ਸੀ, ਬਾਪੂ ਬ੍ਰਹਮ ਜੋਗੀ ਜੀ ਦੇ ਕੋਲ ਰਹਿੰਦੇ ਸੀ, ਤੇ ਉਦੋਂ ਸਾਈਂ ਜੀ ਦੇ ਕੋਲ ਇੱਕ ਕੋਈ ਵਿਅਕਤੀ ਆਇਆ ਜਾਂ ਕੋਈ ਬੰਦਾ ਆਇਆ, ਤੇ ਉਸ ਨੇ, ਉਹ ਬਾਪੂ ਜੀ ਦਾ ਮਰੀਜ਼ ਸੀ, ਤੇ ਸਾਈਂ ਜੀ ਉੱਚੇ ਖਾਨਦਾਨ ਦੇ ਸੀ, ਭੱਲਾ ਪਰਿਵਾਰ ਦੇ ਜੈਲਦਾਰ ਸੀ, ਜੈਲਦਾਰ ਪਰਿਵਾਰ ਸੀ, ਮਤਲਬ ਅਮੀਰ ਖਾਨਦਾਨ ਸੀ। ਤੇ ਜਦੋਂ ਕੋਈ ਬਾਪੂ ਜੀ ਦਾ ਸੇਵਾਦਾਰ, ਬਾਪੂ ਜੀ ਦਾ ਭਗਤ ਕੋਈ ਆਇਆ ਤੇ ਕੋਈ ਗੱਲ ਹੋਈ, ਤੇ ਸਾਈਂ ਜੀ ਦੇ ਮੂੰਹ ਦੇ ਵਿੱਚੋਂ ਨਿਕਲ ਗਿਆ ਕਿ ਅਸੀਂ ਵੀ ਜੈਲਦਾਰ ਸੀ ਤੇ ਅਸੀਂ ਵੀ ਜੈਲਦਾਰ ਆ। ਤੇ ਕਿਹੜੇ ਮੁਰਸ਼ਿਦ ਦੇ ਕੋਲ ਜਾਂਦੇ ਨੇ, ਜਿਹੜੇ ਮੁਰਸ਼ਿਦ ਦੇ ਫਕੀਰੀ ਕਰਦੇ ਨੇ, ਮੁਰਸ਼ਿਦ ਨੂੰ ਮੰਨਦੇ ਨੇ, ਫਿਰ ਪਹਿਲੇ ਤੇ ਮੁਰਸ਼ਿਦ ਜਾਤ ਪਾਤ ਉਹੀ ਖਤਮ ਕਰਦਾ ਆ। ਫਿਰ ਉਸ ਤੋਂ ਬਾਅਦ ਆਪਣੇ ਰੁਤਬੇ ਖਤਮ ਕਰਦਾ, ਜਿਹੜੇ ਦੁਨੀਆਦਾਰ ਵਾਲੇ ਰੁਤਬੇ ਆ, ਉਹ ਆਪਣੇ ਰੁਤਬੇ ਦਿੰਦਾ ਰੱਬ ਵਾਲੇ।
ਤੇ ਸਾਈਂ ਜੀ ਦੇ ਮੂੰਹੋਂ ਨਿਕਲ ਗਿਆ ਤੇ ਅਸੀਂ ਜੈਲਦਾਰ ਆ। ਬਾਪੂ ਜੀ ਨੇ ਸੁਣ ਲਿਆ। ਬਾਪੂ ਜੀ ਕਹਿੰਦੇ, ਅੱਛਾ ਜੈਲਦਾਰ ਆ ਹਜੇ ਵੀ ਤੂੰ, ਸਾਡਾ ਮੁਰੀਦ ਹੋ ਕੇ ਹਜੇ ਵੀ ਤੂੰ ਜੈਲਦਾਰ ਆ। ਤੇ ਸਾਈਂ ਜੀ ਨੇ ਜਦੋਂ ਮੂੰਹੋਂ ਨਿਕਲੇ ਤੇ ਸਾਈਂ ਜੀ ਨੂੰ, ਸਾਈਂ ਜੀ ਘੁੰਗਰੂ ਪਾਏ ਹੁੰਦੇ ਸੀ, ਝਾਂਜਰ ਪਾਈ ਹੁੰਦੀ ਸੀ। ਉਹ ਕਹਿੰਦੇ, ਲਾਡੀ ਇਹ ਘੁੰਗਰੂ ਪਾਏ ਆ? ਕਹਿੰਦੇ ਹਾਂਜੀ ਬਾਪੂ ਜੀ। ਅੱਛਾ ਫਿਰ ਨੱਚ ਕੇ ਦਿਖਾਊਂਗਾ ਅੱਜ? ਤੇ ਕਹਿੰਦੇ ਮੁਰਸ਼ਿਦ ਨੇ ਬੋਤਲ ਕੱਚ ਦੀ ਤੋੜ ਕੇ ਸਾਈਂ ਜੀ ਨੂੰ ਕਹਿੰਦੇ, ਚੱਲ ਹੁਣ ਨੱਚ ਕੇ ਦਿਖਾ। ਤੇ ਕਹਿੰਦੇ ਜਿਹੜੇ ਸੰਗਤ ਦੇਖ ਰਹੀ ਸੀ, ਜਦੋਂ ਸਾਈਂ ਜੀ ਨੇ ਆਪਣੇ ਮੁਰਸ਼ਿਦ ਦਾ ਕਹਿਣਾ ਮੰਨਿਆ ਤੇ ਨੱਚਣਾ ਸ਼ੁਰੂ ਕਰਤਾ ਤੇ ਖੂਨੋ ਖੂਨ ਹੋ ਗਏ। ਤੇ ਜਿਹੜੀ ਫਰਸ਼ ਸੀ, ਜਿਹੜੀ ਜ਼ਮੀਨ ਸੀ, ਉਹ ਖੂਨੋ ਖੂਨ ਹੋ ਗਈ। ਤੇ ਸੰਗਤ ਨੇ ਬਾਪੂ ਜੀ ਦੇ ਮੂਹਰੇ ਹੱਥ ਜੋੜੇ ਤੇ ਬਾਪੂ ਜੀ ਹੁਣ ਬਸ ਕਰੋ, ਸਾਈਂ ਜੀ ਨੂੰ ਉਠਾ ਲਓ। ਤੇ ਦੇਖੋ ਕੀ ਹਾਲਾਤ ਹੋ ਗਏ ਨੇ, ਖੂਨੋ ਖੂਨ ਹੋ ਗਏ। ਸਾਈਂ ਬਾਪੂ ਜੀ ਆਪਣੇ ਮੌਜ ਦੇ ਮਸਤੀ 'ਚ ਰਹਿੰਦੇ ਹੁੰਦੇ ਸੀ, ਉਹਨਾਂ ਨੂੰ ਬ੍ਰਹਮ ਦੇ ਗਿਆਨੀ ਸੀ, ਤਾਂ ਹੀ ਬ੍ਰਹਮ ਜੋਗੀ ਸੀ। ਉਹਨੂੰ ਪਤਾ ਸੀ ਕੀ ਕਰਨਾ, ਕੀ ਹੋਣਾ, ਕੀ ਹੋ ਚੁੱਕਿਆ, ਸਭ ਪਤਾ ਸੀ। ਉਹ ਕਹਿੰਦੇ ਹਜੇ ਨਹੀਂ, ਹਜੇ ਨਿਕਲ ਲੈਣ ਦਿਓ ਖੂਨ। ਇਹ ਜੈਲਦਾਰਾਂ ਦਾ ਖੂਨ ਆ, ਇਹ ਭੱਲਿਆਂ ਦਾ ਖੂਨ ਆ, ਇਹ ਅਮੀਰੀ ਦਾ ਖੂਨ ਆ, ਜਿਹੜੀ ਇਹਦੇ ਅੰਦਰ ਬੋਲਦਾ ਹੰਕਾਰ ਹਜੇ ਵੀ ਬੋਲਦਾ ਆ ਕਿ ਮੈਂ ਜੈਲਦਾਰ ਸੀ ਤੇ ਅਸੀਂ ਖਾਨਦਾਨ ਵੱਡੇ ਦੇ ਸੀ ਤੇ ਸਾਡੇ ਅਮੀਰ ਖਾਨਦਾਨ ਆ। ਇਹ ਕੱਢ ਕੇ ਜਿੰਨਾ ਚਿਰ ਇਹ ਨਿਕਲਦਾ ਨਹੀਂ ਸਾਰਾ ਖੂਨ, ਓਨਾ ਚਿਰ ਇਹਨੂੰ ਨੱਚ ਲੈਣ ਦਿਓ। ਇਹਦਾ ਖੂਨ ਨਿਕਲਦਾ ਤਾਂ ਕਦੋਂ ਨਿਕਲ ਗਿਆ ਉਦੋਂ ਅਸੀਂ ਆਪਣਾ ਪਾਵਾਂਗੇ, ਫਕੀਰੀ ਵਾਲਾ ਪਾਵਾਂਗੇ। ਫਿਰ ਫਿਰ ਦੁਨੀਆ ਦੇ ਵਿੱਚ ਫਕੀਰ ਕਹਾਊਗਾ ਸਾਈਂ ਲਾਡੀ ਸ਼ਾਹ। ਜਦੋਂ ਸਾਈਂ ਜੀ ਨੱਚੀ ਗਏ, ਖੂਨ ਨਿਕਲੀ ਗਿਆ, ਤੇ ਫਿਰ ਸਾਈਂ ਜੀ ਦੀ ਬਾਂਹ ਫੜੀ ਬਾਪੂ ਜੀ ਨੇ ਆ ਕੇ, ਕਹਿੰਦੇ ਹੁਣ ਬਸ ਕਰ, ਹੁਣ ਅਸੀਂ ਆਪਣਾ ਖੂਨ ਤੇਰੇ 'ਚ ਪਾਵਾਂਗੇ। ਹੁਣ ਤੇਰੀ ਕਹਿੰਦੇ ਬਾਂਹ ਫੜ ਲਈ ਆ, ਹੁਣ ਅਸੀਂ ਕਹਿੰਦੇ ਆ ਕੋਈ ਤੇਰੇ ਤੋਂ ਉੱਪਰ ਫਕੀਰ ਬਣ ਕੇ ਦਿਖਾਵੇ, ਕੋਈ ਤੇਰੇ ਵਾਂਗੂ ਫਕੀਰੀ ਕੋਈ ਕਰਕੇ ਦਿਖਾਵੇ। ਤਾਂ ਨੱਚੇ ਸੀ ਸਾਈਂ ਜੀ ਤਾਂ ਕੱਚ ਤੇ। ਪਰ ਅੱਜ ਕੱਲ੍ਹ ਦੇ ਜਿਹੜੇ ਆ ਇਹ ਇੰਸਟਾਗ੍ਰਾਮ 'ਤੇ ਨੱਚੀ ਜਾਂਦੇ। ਸਾਈਂ ਜੀ ਤਾਂ ਦਰਬਾਰ ਦੇ ਵਿੱਚ ਤਾੜੀ ਮਾਰਨ ਤੋਂ ਵੀ ਮਨ੍ਹਾ ਕਰਦੇ ਹੁੰਦੇ ਸੀ। ਇੱਕ ਵੀਡੀਓ ਆ ਮੈਂ ਦੇਖੀ ਆ YouTube 'ਤੇ, ਪਾਈ ਵੀ ਆ ਮੈਂ ਸ਼ਾਇਦ, ਤੇ ਹੰਸਰਾਜ ਜੀ ਗਾਉਂਦੇ ਆ ਤੇ ਸਾਈਂ ਜੀ ਆਏ ਉਸ ਦੇ ਵਿੱਚ। ਜਦੋਂ ਸਾਈਂ ਜੀ ਆਏ ਤੇ ਹੰਸਰਾਜ ਜੀ ਨੇ ਤੇ ਇੱਕ ਕਹਿੰਦਾ ਕਲਾਕਾਰ ਕਹਿ ਹੀ ਦਿੰਦਾ ਆ, ਤੇ ਸਾਈਂ ਜੀ ਦੇ ਨਾਮ 'ਤੇ ਤਾੜੀ ਮਾਰੋ। ਸਾਈਂ ਜੀ ਕਹਿੰਦੇ ਤਾੜੀ ਨਹੀਂ, ਦੁਆ ਕਰੋ, ਤਾੜੀ ਕਿਉਂ ਮਾਰਨੀ ਆ? ਪਰ ਅੱਜ ਕੱਲ੍ਹ ਕਿਹੜੇ ਆ, ਉਹ ਨੱਚੀ ਜਾਂਦੇ ਆ।
ਸਾਈਂ ਜੀ ਦੇ ਜਿਹੜੀਆਂ ਫਕੀਰੀਆਂ ਕੀਤੀਆਂ, ਸਾਈਂ ਜੀ ਨੇ ਜੋ ਵੀ ਕੀਤਾ, ਉਹ ਕਿਸੇ ਵਜ੍ਹਾ ਕਰਕੇ ਹੋਇਆ ਆ। ਪਰ ਜਿਹੜੇ ਅੱਜ ਕੱਲ੍ਹ ਦੇ ਆ, ਉਹ ਬਿਨਾਂ ਗੱਲ ਤੋਂ ਹੀ ਕੋਈ ਕਲਾਕਾਰਾਂ ਨਾਲ ਗਾਈ ਜਾਂਦਾ, ਕੋਈ ਕਲਾਕਾਰਾਂ ਨਾਲ ਫੋਟੋ ਖਿਚਵਾਈ ਜਾਂਦਾ, ਕੋਈ ਨੱਚੀ ਜਾਂਦਾ ਸਾਈਂ ਜੀ ਦੀ ਤਸਵੀਰ ਲਾ ਕੇ। ਨਾਲੇ ਸਾਈਂ ਆ ਉਹ, ਤੁਹਾਨੂੰ ਪਤਾ ਹੋਣਾ, ਲੇਡੀਜ਼ ਆ, ਉਹ ਨੱਚੀ ਜਾਂਦੇ ਬਿਨਾਂ ਗੱਲ ਤੋਂ। ਇੱਕ ਸਾਈਂ ਕਿਹੜਾ ਤੁਹਾਨੂੰ ਪਤਾ ਹੋਣਾ ਆ, ਉਹ ਗਾਈ ਵੀ ਜਾਂਦਾ ਆ ਕਲਾਕਾਰਾਂ ਨਾਲ ਫੋਟੋਆਂ। ਸਾਈਂ ਜੀ ਦੀ ਤਸਵੀਰ ਉਹ ਆਪਣੇ ਨਾਲ ਲਗਵਾ ਲੈਂਦੇ ਆ। ਇਹ ਨਹੀਂ ਸਮਝ ਲੱਗਦੀ ਕਿ ਤੁਸੀਂ ਚਲੋ ਸਾਈਂ ਹੈਗੇ ਆ, ਤੁਹਾਨੂੰ ਮੰਨਦੀ ਤੁਹਾਡੀ ਸੰਗਤ ਹੈਗੀ ਆ, ਕਿ ਤੁਸੀਂ ਸਾਈਂ ਜੀ ਦੀ ਤਸਵੀਰ ਦੇ ਨਾਲ ਕਿੱਦਾਂ ਲਾ ਸਕਦੇ? ਸਾਈਂ ਜੀ ਤਾਂ ਬਾਬਾ ਮੁਰਾਦ ਸ਼ਾਹ ਦੀ ਤਸਵੀਰ ਨੂੰ ਇੰਨਾ ਪਿਆਰ ਕਰਦੇ ਸੀ, ਉਹ ਤੇ ਕਿਸੇ ਲੱਗਣੀ ਨਹੀਂ ਦਿੰਦੇ ਸੀ। ਪਰ ਅੱਜ ਕੱਲ੍ਹ ਥਾਂ ਥਾਂ ਲਾਈ ਜਾਂਦੇ ਆ ਉਹਨਾਂ ਦੀਆਂ ਤਸਵੀਰਾਂ। ਜਿਹੜੀਆਂ ਗੱਲਾਂ ਤੋਂ ਰੋਕਦੇ ਰਹੇ ਆ, ਉਹੀ ਗੱਲਾਂ ਹੋਈ ਜਾ ਰਹੀਆਂ। ਉਹਨਾਂ ਨੇ ਕਿਹਾ ਸੀ ਇਹ ਆਸ਼ਕਾਂ ਦੀਆਂ ਤਸਵੀਰਾਂ ਆ, ਇਹ ਦੁਨੀਆਦਾਰਾਂ ਦੀਆਂ ਤਸਵੀਰਾਂ ਨਹੀਂ, ਇਹ ਆਸ਼ਕਾਂ ਦੀਆਂ ਤਸਵੀਰਾਂ ਬੋਲਦੀਆਂ, ਗੱਲਾਂ ਕਰਦੀਆਂ ਆ। ਪਰ ਅੱਜ ਕੱਲ੍ਹ ਤੇ ਜਿਹੜਾ ਵੀ ਕੋਈ ਦੇਖਦਾ ਆ, ਮੂਰਤੀ ਬਣਵਾ ਕੇ ਉਹਨੂੰ ਉੱਪਰ ਹੱਥ ਰੱਖੀ ਜਾਂਦਾ, ਉਹਦੇ ਕੁਛ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਇਹ ਕੋਈ ਗੱਲ ਬਣਦੀ ਨਹੀਂ। ਹਾਂ, ਤੁਹਾਡੀ ਸ਼ਰਧਾ ਹੈਗੀ ਆ, ਜੇ ਤੁਸੀਂ ਨੱਚਣਾ ਵੀ ਆ ਨੱਚੋ, ਸੌ ਵਾਰੀ ਨੱਚੋ, ਪਰ ਇੰਸਟਾਗ੍ਰਾਮ 'ਤੇ ਵੀਡੀਓ ਨਾ ਪਾਓ ਸਾਈਂ ਜੀ ਦੀ ਤਸਵੀਰ ਲਾ ਕੇ। ਲੋਕੀ ਤਾਂ ਪਹਿਲਾਂ ਹੀ ਕਈ ਕੁਛ ਕਹਿੰਦੇ ਕੁੰਦੇ ਆ, ਪਰ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖੋ। ਪਰ ਸਾਈਂ ਜੀ ਨੱਚੇ ਸੀ ਕੱਚ 'ਤੇ, ਇਸ ਵਜ੍ਹਾ ਕਰਕੇ ਨੱਚੇ ਸੀ, ਬਿਨਾਂ ਗੱਲ ਤੋਂ ਨਹੀਂ। ਪਰ ਅੱਜ ਕੱਲ੍ਹ ਦੇ ਕਿਹੜੇ ਸਾਈਂ ਆ, ਉਹ ਬਿਨਾਂ ਗੱਲ ਤੋਂ ਨੱਚੀ ਜਾਂਦੇ ਆ। ਜੇ ਕੋਈ ਕਿਸੇ ਨੂੰ ਇਸ ਵੀਡੀਓ 'ਤੇ ਇਤਰਾਜ਼ ਹੋਵੇ ਤੇ ਮਾਫੀ ਦਾ ਹੱਕਦਾਰ ਆ। ਜੇ ਵਧੀਆ ਲੱਗੀ ਤੇ ਸ਼ੇਅਰ ਕਰ ਦੇਣਾ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਕੋਈ ਵੀ ਗਲਤ ਲਫ਼ਜ਼ ਬੋਲ ਹੋਇਆ ਤੇ ਮਾਫ ਕਰਨਾ। ਜੈ ਮਸਤਾ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ।